ਯਹੀਆ ਖਾਨ ਨੇ ਸਿੰਘਾਂ ਦਾ ਖੁਰਾ ਖੋਜ ਮਿਟਾਉਣ ਦੇ ਲਈ ਕਿਸ ਨੂੰ ਭੇਜਿਆ ਸੀਗਾ? ਹਾਂ, ਠੀਕ ਹੈ।
ਲਖਪਤ ਰਾਏ ਜੀ।
ਲਖਪਤ ਰਾਏ ਦੇ ਨਾਮ ਦੇ ਅੱਗੇ ਕੀ ਲੱਗਦਾ ਸੀ? ਬੋਲੋ, ਬੋਲੋ। ਲਖਪਤ ਰਾਏ ਦੇ ਜੋ ਲਾਉਣਾ ਸੀ ਉਹ ਲਾਇਆ ਨਹੀਂ, ਜੋ ਨਹੀਂ ਸੀ ਲਾਉਣਾ ਉਹ ਲਾਤਾ। ਫੇਰ ਬੋਲੋ, ਦੁਬਾਰਾ ਬੋਲੋ, ਮੈਂ ਤੁਹਾਨੂੰ ਦੱਸਦਾ, ਹੈਲਪ ਕਰਾਂਗਾ ਤੁਹਾਡੀ। ਯਹੀਆ ਖਾਨ ਨੇ ਸਿੰਘਾਂ ਦਾ ਖੁਰਾ ਖੋਜ ਮਿਟਾਉਣ ਦੇ ਲਈ ਕਿਸ ਨੂੰ ਭੇਜਿਆ ਸੀ? ਹੈਂ? ਪਹਿਲਾਂ ਕੀ ਕਹਿ ਰਹੇ ਸੀ?
ਲਖਪਤ ਰਾਏ।
ਵੇਖ ਲਓ, ਲਖਪਤ ਰਾਏ ਰੱਖਣਾ ਹੈ ਜਾਂ ਯਹੀਆ ਖਾਨ ਰੱਖਣਾ ਹੈ?
ਲਖਪਤ ਰਾਏ।
ਲਖਪਤ ਰਾਏ ਰੱਖਣਾ ਹੈ। ਸੋਚ ਲਓ, 90% ਜਾਂ 100%? 100%। ਤੇ ਲਖਪਤ ਰਾਏ ਦੇ ਨਾਮ ਦੇ ਅੱਗੇ ਕੀ ਲੱਗਦਾ ਸੀ? ਬੋਲੋ।